ਅੱਜ ਅਸੀਂ ਸਾਡੀ ਇੱਕ ਫਿਲਮ ਆ ਰਹੀ ਹੈ ਜੀ 13 ਸਤੰਬਰ ਨੂੰ ਅਰਦਾਸ ਸਰਬੱਤ ਦੇ ਭਲੇ ਦੀ ਪਹਿਲਾਂ ਸਾਡੀ ਇੱਕ ਫਿਲਮ ਆਈ ਸੀ 2016 ਦੇ ਵਿੱਚ ਜਿਹਦਾ ਨਾਮ ਅਰਦਾਸ ਸੀਗਾ ਫਿਰ ਦੂਜੀ ਇੱਕ ਅਸੀਂ ਫਿਲਮ ਜਿਹੜੀ ਆਈ ਉਹਦਾ ਅਗਲਾ ਪਾਰਟ ਸੀਗਾ ਅਰਦਾਸ ਕਰਾਂ ਉਹ 2019 ਚ ਆਈ ਤੇ ਹੁਣ 2024 ਦੇ ਵਿੱਚ 13 ਸਤੰਬਰ ਨੂੰ ਪੂਰੀ ਦੁਨੀਆ ਦੇ ਵਿੱਚ ਇੱਕ ਫਿਲਮ ਰਿਲੀਜ਼ ਕਰਨ ਲੱਗੇ ਆ ਜੀ ਜਿਹਦਾ ਨਾਮ ਹੈ ਅਰਦਾਸ ਸਰਬੱਤ ਦੇ ਭਲੇ ਦੀ ਸੋ ਇਹ ਫਿਲਮ ਜਿਹੜੀ ਇਨਸਾਨੀ ਜਜ਼ਬਿਆਂ ਦੀ ਗੱਲ ਕਰਦੀ ਹੈ ਜਿਹੜੀ ਹਜ਼ੂਰ ਸਾਹਿਬ ਦੇ ਵਿੱਚ ਜਾ ਕੇ ਸ਼ੂਟ ਕੀਤੀ ਗਈ ਹੈ ਸਾਡਾ ਪੰਜਵਾਂ ਤਖਤ ਹੈ ਉਸ ਤਖਤ ਦੇ ਦਰਸ਼ਨ ਬਹੁਤ ਸਾਰੇ ਸਾਡੇ ਪੰਜਾਬੀ ਲੋਕਾਂ ਨੇ ਦੁਨੀਆ 'ਚ ਰਹਿੰਦੇ ਨੇ ਨਹੀਂ ਕੀਤੇ ਤਾਂ ਅੱਜ ਵੱਡੀ ਸਕਰੀਨ ਤੇ ਉਸ ਤਖਤ ਦੇ ਦਰਸ਼ਨ ਕਰਨ ਨੂੰ ਮਿਲਣਗੇ ਤੇ ਸਾਡੇ ਪੰਜਾਬ ਦੇ ਵਿੱਚ ਜਿਹੋ ਜਿਹੀਆਂ ਚੀਜ਼ਾਂ ਚੱਲ ਰਹੀਆਂ ਹਨ ਉਹਨਾਂ ਨੂੰ ਲੈ ਕੇ ਇੱਕ ਫਿਲਮ ਹੈ ਇਹ ਫਿਲਮ ਕਿਸੇ ਦੇ ਖਿਲਾਫ ਨਹੀਂ ਹੈ ਇਹ ਤਾਂ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲੀ ਫਿਲਮ ਹੈ ਕਿ ਆਪਾਂ ਆਪਸੀ ਜਿਹੜਾ ਪੇਮ ਪਿਆਰ ਸਾਡੇ 'ਚ ਖਤਮ ਹੁੰਦਾ ਜਾਂਦਾ ਉਹ ਪੇਮ ਪਿਆਰ ਦੁਬਾਰੇ ਕਿਵੇਂ ਕਾਇਮ ਹੋਵੇ ਉਹਨੂੰ ਕਿਵੇਂ ਭਾਈਚਾਰੇ ਨੂੰ ਕਾਇਮ ਰੱਖ ਸਕਦੇ ਹਾਂ ਉਹਦੇ ਬਾਰੇ ਫਿਲਮ ਹੈ ਸੋ ਅਸੀਂ ਉਮੀਦ ਕਰਦੇ ਹਾਂ ਕਿ ਸਿਨੇਮੇ ਦੇ ਵਿੱਚ ਕਈ ਵਾਰ ਦਰਸ਼ਕਾਂ ਨੂੰ ਇਹ ਸ਼ਿਕਾਇਤ ਹੁੰਦੀ ਹੈ ਕਿ ਚੰਗੀਆਂ ਫਿਲਮਾਂ ਨਹੀਂ ਆਉਂਦੀਆਂ ਇਹ ਗੱਲ ਅਸੀਂ ਮੰਨਦੇ ਆ ਕਿ ਸਾਲ ਦੇ ਵਿੱਚ 55 ਤੋਂ 60 ਫਿਲਮਾਂ ਰਿਲੀਜ਼ ਹੁੰਦੀਆਂ ਸਾਰੀਆਂ ਫਿਲਮਾਂ ਨਹੀਂ ਚੰਗੀਆਂ ਹੁੰਦੀਆਂ ਪਰ ਇਹੋ ਜਿਹੀਆਂ ਫਿਲਮਾਂ ਕਦੇ-ਕਦੇ ਬਣਦੀਆਂ ਨੇ ਵਾਰ-ਵਾਰ ਨਹੀਂ ਬਣਦੀਆਂ ਇਸੇ ਕਰਕੇ ਸਾਡੀ ਜਿਹੜੀਆਂ ਦੋ ਪਹਿਲੀਆਂ ਫਿਲਮਾਂ ਨੂੰ ਬਹੁਤ ਸਾਰਾ ਮਾਣ ਮੋਹ ਪਿਆਰ ਮਿਲੇ ਸੋ ਇਹ ਸਾਡੀ ਜਿਵੇਂ ਕਹਿੰਦੇ ਫਰੈਂਚਾਈਜ਼ کہہ ਸਕਦੇ ਨੂੰ ਕਿ ਅਸੀਂ ਸਮਾਜਿਕ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਜਿੰਨੇ ਅਸੀਂ ਕਲਾਕਾਰ ਲੋਕਾਂ ਫਿਲਮ ਨਾਲ ਜੁੜੇ ਲੋਕ ਨੇ ਜਿੰਨੇ ਵੀ ਚਾਹੇ ਉਹ ਪ੍ਰੋਡਿਊਸਰ ਨੇ ਚਾਹੇ ਡਾਇਰੈਕਟਰ ਨੇ ਗਿੱਪੀ ਗਰੇਵਾਲ ਨੇ ਫਿਲਮ ਨਿਰਦੇਸ਼ਿਤ ਕੀਤੀ ਹੈ ਜੀ ਪਹਿਲੀ ਫਿਲਮ ਵੀ ਜਿਹੜੀ 2016 ਦੇ ਵਿੱਚ ਉਹਨਾਂ ਨੇ ਤਾ ਫਿਰ ਦੂਜੀ ਫਿਲਮ ਜਿਹੜੀ ਡਾਇਰੈਕਟ ਕੀਤੀ ਉਹ ਸੀਗੀ 2019 ਦੇ ਵਿੱਚ ਅਰਦਾਸ ਕਰਾਂ ਸੋ ਹੁਣ ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਆ ਰਹੀ ਹੈ ਤੁਸੀਂ ਬਹੁਤ ਸਾਰਾ ਸਾਨੂੰ ਪਿਆਰ ਦਿੰਨੇ ਹੋ ਪਰ ਅਸੀਂ ਸਮਝਦੇ ਹਾਂ ਇਹ ਸਾਡੀ ਫਿਲਮ ਹੈ ਇਹ ਪੰਜਾਬੀਆਂ ਦੀ ਫਿਲਮ ਹੈ ਪੰਜਾਬੀ ਕਲਚਰ ਦੀ ਫਿਲਮ ਹੈ ਪੰਜਾਬੀ ਬੋਲੀ ਦੀ ਫਿਲਮ ਹੈ ਸਰਬੱਤ ਦੇ ਭਲੇ ਦੀ ਫਿਲਮ ਹੈ ਕਿਉਂਕਿ ਸਾਡੇ ਹਿੱਸੇ ਪੰਜਾਬੀਆਂ ਦੇ ਆਇਆ ਜਦੋਂ ਅਸੀਂ ਕੋਈ ਪ੍ਰੇਅਰ ਕਰਦੇ ਹਾਂ ਅਰਦਾਸ ਕਰਦੇ ਹਾਂ ਦੁਆ ਕਰਦੇ ਹਾਂ ਸਤਿਗੁਰੂ ਅੱਗੇ ਪ੍ਰਾਰਥਨਾ ਕਰਦੇ ਹਾਂ ਤਾਂ ਜਦੋਂ ਅਖੀਰਲੀ ਪੰਕਤੀ ਅਰਦਾਸ ਦੀ ਬੋਲਦੇ ਹਾਂ ਅਸੀਂ ਕਹਿੰਦੇ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਸੋ ਸਰਬੱਤ ਦਾ ਭਲਾ ਆਪਾਂ ਅੱਜ ਨਿੱਜ ਇਹਨਾਂ ਭਾਰੂ ਹੋ ਗਏ ਆਪਾਂ ਸਾਰੇ ਬੰਦੇ ਆਪਣੇ ਆਪਣੇ ਲਈ ਚੀਜ਼ਾਂ ਮੰਗਦੇ ਆਂ ਅੱਜ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੀ ਲੋੜ ਹੈ ਇਸ ਕਰਕੇ ਅਸੀਂ ਇਹ ਫਿਲਮ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਏ ਹਾਂ ਉਮੀਦ ਕਰਦੇ ਹਾਂ ਕਿ ਦਰਸ਼ਕ ਸਾਡੀ ਇਸ ਫਿਲਮ ਨੂੰ ਬਹੁਤ ਵੱਡਾ ਹੰਗਾਰਾ ਦੇਣਗੇ ਇਸੇ ਕਰਕੇ ਅੱਜ ਜਿਵੇਂ ਅਸੀਂ ਇੱਥੇ ਮੰਜੀ ਸਾਹਿਬ ਬਾਬਾ ਜੀ ਦੇ ਦਰਸ਼ਨ ਕਰਨ ਲਈ ਪਹੁੰਚੇ ਆਂ ਉਹਨਾਂ ਕੋਲ ਅਸ਼ੀਰਵਾਦ ਲੈਣ ਲਈ ਪਹੁੰਚੇ ਆਂ ਇਹ ਸੱਚੇ ਪਾਤਸ਼ਾਹ ਅਸੀਂ ਤੇਰੀਆਂ ਸਖਿਆਮਾਂ ਦੇ ਉੱਤੇ ਫਿਲਮ ਬਣਾ ਰਹੇ ਆਂ ਸੋ ਆਪਣਾ ਮਿਹਰ ਭਰੇ ਹੱਥ ਸਾਡੇ ਤੇ ਰੱਖੋ ਜੀ ਸਾਹਿਬ ਜਿਹੜੀ ਇਹ ਫਿਲਮ ਹੈਗੀ ਜਿਵੇਂ ਪਹਿ ਉਦਾਂ ਦੀ ਫਿਲਮ ਹੈ ਜਿਹਦੇ ਵਿੱਚ ਅਸੀਂ ਗੁਰਬਾਣੀ ਦਾ ਪ੍ਰਚਾਰ ਜਿਹੜੀ ਫਿਲਮ ਰਾਹੀਂ ਕਰਨਾ ਚਾਹੁੰਦੇ ਆ ਇਸ ਫਿਲਮ ਰਾਹੀਂ ਵੀ ਜਿਹੜਾ ਪਹਿਲੇ ਫਿਲਮ ਤੁਸੀਂ ਦੇਖਿਆ ਕਿ ਗੁਰਮਖ ਦਾ ਕਰੈਕਟਰ ਜਿਹੜਾ ਘੁੱਗੀ ਭਾਜੀ ਕਰਦੇ ਸੀਗੇ ਉਹ ਗੁਰਬਾਣੀ ਦਾ ਪ੍ਰਚਾਰ ਕਿਵੇਂ ਵਿਆਖਿਆ ਸਹਿਤ ਕਰਦਾ ਲੋਕਾਂ ਦੇ ਨਾਲ ਉਸ ਤਰ੍ਹਾਂ ਦੀ ਫਿਲਮਾਂ ਵੀ ਇਸ ਵਿੱਚ ਸਟਾਰ ਕਾਸਟ ਕਿਹੜੀ-ਕਿਹੜੀ ਹੈਗੀ ਆ ਜੀ ਇਹਦੇ ਵਿੱਚ ਗਿੱਪੀ ਗਰੇਵਾਲ ਹੈ ਜੀ ਗੁਰਪ੍ਰੀਤ ਘੋਗੀ ਆ ਰਾਣਾ ਜੰਗ ਬਹਾਦਰ ਸਰਦਾਰ ਸੋਹੀ ਗੁਰਪ੍ਰੀਤ ਭੰਗੂ ਅ ਸੀਮਾ ਕੌਸ਼ਲ ਪ੍ਰਿੰਸ ਜੀ ਨੇ ਮਰਜੀ ਦਿਰਾਉਣੇ ਜੀ ਮੈਨੂੰ ਵੀ ਮੌਕਾ ਮਿਲਿਆ ਹਾਂ ਥੋੜਾ ਪੇ ਪਿਛਲੀ ਫਿਲਮ ਦੇ ਵਿੱਚ ਅਰਦਾਸ ਬੜਾ ਵੱਖਰਾ ਜਿਹਾ ਕੈਰੈਕਟਰ ਦਾ ਰੋਲ ਕੀਤਾ ਸੀ ਇਹਦੇ ਵਿੱਚ ਵੀ ਵੱਖਰੇ ਇਹਦੇ ਵਿੱਚ ਵੀ ਵੱਖਰੇ ਹੋਊਗਾ ਜੀ ਪਹਿਲਾਂ ਨਹੀਂ ਦੱਸਣਾ ਫਿਰ ਤੁਸੀਂ ਖੁਦ ਦੇਖਣੀ ਵੀ ਹੈਗੀ ਠੀਕ ਹੈ ਚਲ ਪਰੇ ਅੱਜ ਕੱਲ ਅਰਦਾਸ ਸਰਬਤ ਦੇ ਭਲੇ ਦੀ ਤੇ ਤੁਸੀਂ ਸਾਰਿਆਂ ਨੇ ਜ਼ਰੂਰ ਦੇਖਣ ਜਾਣੀ ਆ ਬਾਕੀ ਦੀਆਂ ਗੱਲਾਂ ਬਲਕਿ ਦਬਾਈ ਜੀ ਨੇ ਕਰਤੀਆਂ ਸੋ ਅਸੀਂ ਇੱਥੇ ਮੈਂ ਪਹਿਲੀ ਵਾਰੀ ਮੱਥਾ ਟੇਕਿਆ ਮਨਜੀ ਸਾਹਿਬ ਗੁਰਦੁਆਰਾ ਸਾਹਿਬ ਤੇ ਪਹਿਲੀ ਵਾਰੀ ਮੈਂ ਇੱਥੇ ਆ ਹਾਂ ਔਰ ਬੜਾ ਚੰਗਾ ਲੱਗਾ ਵਾਹਿਗੁਰੂ ਜੀ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ ਸਾਰਿਆਂ ਤੇ ਮੇਰੇ ਪਰ ਹੱਥ ਰੱਖਣ ਤੇ 13 ਸਪਟੰਬਰ ਨੂੰ ਉਹ ਦੇਖ ਕੇ ਹੀ ਪਤਾ ਲੱਗ ਜਿਹੜੀ ਤੁਸੀਂ ਪਹਿਲਾਂ ਫਿਲਮਾਂ ਕਰਦੇ ਜਿਵੇਂ ਵਰਨਿੰਗ ਹੋ ਗਈ ਜਾਂ ਜੀ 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 ਭੰਮੇ ਵਾਲੇ ਰੋਲ ਨੇ ਤੁਹਾਡੀ ਇਸ ਫਿਲਮ ਦੇ ਵਿੱਚ ਕਿਹੋ ਜਿਹਾ ਤੁਹਾਡਾ ਕਰੈਕਟਰ ਹੋਊਗਾ ਕਿਉਂਕਿ ਜਿਹੜੀ ਇਹ ਫਿਲਮ ਸਵਾਦ ਦੇ ਭਲੇ ਅਰਦਾਸ ਲਈ ਹੈਗੀ ਆ ਤੇ ਇਹ ਟੌਪ ਦੀ ਅਸਲ ਲੱਗ ਹਾਂਜੀ ਹਾਂਜੀ ਜਿੱਦਾਂ ਦਾ ਨਾਮ ਫਿਲਮ ਦਾ ਉਦਾਂ ਦਾ ਹੀ ਮੇਰਾ ਰੋਲ ਆ ਤੇ ਤੁਹਾਨੂੰ ਖੁਸ਼ੀ ਮਿਲੂਗੀ ਤੁਸੀਂ ਸਾਰੇ ਦੇਖ ਕੇ ਆਉਂਗੇ ਤੁਹਾਨੂੰ ਚੰਗਾ ਲੱਗੂਗਾ 13 ਸਪਟੰਬਰ अरदास देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप